ਰਾਗ ਸੂਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ ਇਕ ਓੰਕਾਰ ਸਤ ਗੁਰ ਪ੍ਰਸਾਦ ਨਾਮਹਿ ਤੇ ਸਭ ਕਿਛ ਹੋਆ ਬਿਨ ਸਤ ਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਦ ਨ ਜਾਪੈ ਨਮਹਿ ਤੇ ਸਭ ਕੀ ਸੋਆ ਬਿਨ ਸਤ ਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਦ ਨ ਜਾਪੈ ਕੌਡੇ ਬਦਲੈ ਜਨਮ ਗਵਾਇਆ ਚੀਨਸ ਨਾਹੀ ਆਪੈ ਗੋਰਮੁਖ ਹੋਵੈ ਤਾ ਏਕੋ ਜਾਣੈ ਹਾਉ ਮੈਂ ਦੁਖ ਨਾ ਸੰਤਾ ਪੈ ਲੇ ਹਾਰੀ ਗੁਰ ਆਪਣੇ ਵਿਟਹਾਉ ਜੇਨ ਸਾਚੇ ਸੋ ਲੇਵਲਾਈ ਸਬਦ ਚੀਨ ਆਤਮ ਪਰਗਾਸਿਆ ਸਹਜੇ ਰਹਿਆ ਸਮਾਈ ਰਹਾ ਕਾਵੇ ਗੁਰਮੁਖ ਬੂਝੈ ਗੁਰਮੁਖ ਸਬਦ ਵਿਚਾਰਿ ਜੀਉ ਪਿੰਡ ਸਭ ਗੁਰ ਤੇ ਉਪਜੈ ਗੁਰਮੁਖ ਕਾਰਜ ਸਵਾਰੇ ਮਾਨੇ ਮੁਖ ਅੰਧਾ ਅੰਧ ਕਮਾਵੇ ਬੇਖ ਖੱਟੇ ਸੰਸਾਰੇ ਮਾਇਆ 모ਹ ਸਦਾ ਦੁਖ ਪਾਏ ਬੇਨ ਗੋਰਤ ਪਿਆਰੇ ਸੋਈ ਸੇਵਕ ਜੇ ਸਤਗੁਰ ਸੇਵੀ ਚਾਲੈ ਸਤਗੁਰ ਭਾਏ ਸਾਚਾ ਸਬਦ ਸਿਫਤ ਹੈ ਸਾਚੀ ਸਾਚਾ ਮਨ ਵਸਾਈ ਸੱਚੀ ਬਾਣੀ ਗੁਰਮੁਖ ਆਖੈ ਹਉ ਮੈਂ ਵਿਚਹੁ ਜਾਇ ਆਪੇ ਦਾਤਾ ਕਰਮ ਹੈ ਸਾਚਾ ਸਾਚਾ ਸਬਦ ਸੁਣਾਇ ਗੁਰਮੁਖ ਘਾਲੇ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਈ ਸਦਾ ਅਲਿਪਤ ਸਾਚੈ ਰੰਗ ਰਾਤਾ ਗੁਰ ਕੈ ਸਹਿਜ ਸੁਭਾਈ ਮਨਮੋਖ ਸਾਧਹੀ ਕੂੜੋ ਬੋਲੇ ਬੇਖ ਬੀਜੈ ਬੇਖ ਖਾਏ ਜਾਮ ਕਾਲ ਬਾਗਦਾ ਤ੍ਰਿਸਨਾ ਧਾਬਦਾ ਬੇਨ ਗੁਰ ਕਵਣ ਛਡਾਈ ਸੱਚਾ ਤੀਰਥ ਜਿਤ ਸਤ ਸਾਰ ਨਾਵਣ ਗੋਰ ਮੁਖ ਆਪਿ ਬੁਝਾਏ ਆਤਸਾਥ ਤੀਰਥ ਗੁਰਬ ਸ਼ਬਦ ਦਿਖਾਈ ਤਿਤ ਨਾਤੈ ਮਲ ਜਾਏ ਸੱਚਾ ਸ਼ਬਦ ਸੱਚਾ ਹੈ ਨਿਰਮਲ ਨਾ ਮਲ ਲਗੇ ਨਾ ਲਾਏ ਜੀ ਸਿਫਤ ਸਾਚੀ ਸਾਲਾ ਪੂਰੇ ਗੁਰ ਤੇ ਪਾਈ ਤਾਨ ਮਾਨ ਸਾਬਕੇ ਸ ਹਾਰ ਤਿਸ ਕੇਰਾ ਦੁਰਮਤ ਕਹਿਣ ਨ ਜਾਇ ਹੁਕਮ ਹੋਵੈ ਤਾਂ ਨਿਰਮਲ ਹੋਵੈ ਹਉਮੈ ਵਿਚ ਹਉ ਜਾਏ ਗੁਰ ਕੀ ਸਾਖੀ ਸਹਜੇ ਚਾਖੀ ਤ੍ਰਿਸ਼ਨਾ ਆਗਨ ਬੁਝਾਏ ਗੁਰ ਕੈ ਸਬਦ ਰਾਤਾ ਸਹਜੇ ਮਾਤਾ ਸਹਜੇ ਰਹੇ ਆਸਮਾਈ ਹਰ ਕਾ ਨਾਮ ਸਤ ਕਰ ਜਾਣ ਗੁਰ ਕਾ ਭਾਇ ਪਿਆਰੇ ਸੱਚੀ ਵੜਾਈ ਗੁਰ ਤੇ ਪਾਈ ਸੱਚਾ ਨਾਇ ਪਿਆਰੇ ਏਕੋ ਸੱਚਾ ਸਭ ਮਹਿ ਵਰਤੈ ਵਿਰਲਾ ਕੋ ਵਿਚਾਰੇ ਆਪੇ ਮੇਲ ਲਏ ਤਾ ਬਖਸੇ ਸੱਚੀ ਭਗਤ ਸਵਾਰੇ ਸਭੋ ਸੱਚ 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 ਵਰਤੈ ਗੁਰਮੁਖ ਕੋਈ ਜਾਣੈ ਜੰਮਣ ਮਰਣਾ ਹੁਕਮੋ ਵਰਤੈ ਗੁਰਮੁਖ ਆਪਿ ਪਛਾਨੈ ਨਾਮ ਧਿਆਇ ਤਾ ਸਤ ਗੁਰ ਪਾਏ ਜੋ ਇੱਛਾ ਸੋ ਫਲ ਪਾਏ ਨਾਨਕ ਤੇ ਸਦਾ ਸਭ ਕੇ ਸ਼ਹੁ ਵੈ ਜੇ ਵਿਚਹੁ ਆਪ ਗਵਾਈ ਨਾਮ ਧਿਆਇ ਤਾ ਸਤ ਗੁਰ ਪਾਏ ਜੋ ਇੱਛਾ ਸੋ ਫਲ ਪਾਏ ਨਾਨਕ ਤਿਸ ਦਾ ਸਭ ਕੇ ਸ਼ਹੁ ਹੋਵੈ ਜੇ ਵਿਚਹੁ ਆਪ ਗਵਾਈ ਵਾਹਿ ਗੁਰੂ ਜੀ ਦਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ